ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜੋ ਕਿ ਵਿਸ਼ਾਲ ਨਗਰ ਕੀਰਤਨ ਸ਼ਹੀਦੀ ਦਿਹਾੜਾ ਗੁਰਦੁਆਰਾ ਕਰਤਾਰ ਨਗਰ ਸਿੰਘ ਸਭਾ ਕੁਤਬੀ ਨੰਗਲ ਬਸੰਤ ਨਗਰ ਵਾਲਿਆਂ ਵੱਲੋਂ ਵੀ ਹੋਰ ਸਮੂਹ ਸਾਧ ਸੰਗਤ ਵਾਲਿਆਂ ਵੱਲੋਂ ਕਿ ਨਗਰ ਕੀਰਤਨ ਹਰ ਸਾਲ 10 ਫਰਵਰੀ ਨੂੰ ਕੱਢਿਆ ਜਾਂਦਾ ਵਾ। ਕਿ ਅੱਜ ਦੇਖੋ ਕਿ ਨਗਰ ਕੀਰਤਨ ਸਵੇਰੇ 8 ਵਜੇ ਆਰੰਭ ਹੋਇਆ ਸੀ, ਹੁਣ ਇਸ ਟਾਈਮ ਬਟਾਲੇ ਸ਼ਹਿਰ ਵਿੱਚ ਹੁੰਦਾ ਹੋਇਆ ਤੇ ਬਟਾਲੇ ਸ਼ਹਿਰ 'ਚ ਹੁੰਦਾ ਹੋਇਆ ਕਰਤਾਰ ਨਗਰ ਗੁਰਦੁਆਰਾ ਸਿੰਘ ਸਭਾ ਵਿਖੇ ਸਮਾਪਤ ਹੋਇਆ। ਕਿ ਸੰਗਤਾਂ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਕਰਤਾਰ ਨਗਰ ਵਿੱਚ ਪਹੁੰਚ ਚੁੱਕੀਆਂ ਨੇ। ਕਿ ਦੇਖੋ ਕਿ ਸੰਗਤਾਂ ਦਾ ਪਿਆਰ ਉਤਸ਼ਾਹ, ਕਿ ਇੰਨਾ ਜਿਹੜਾ ਪਿਆਰ ਉਤਸ਼ਾਹ ਕਿ ਇਸ ਤਰ੍ਹਾਂ ਕਿ ਸੰਗਤਾਂ ਦੇ ਪੈਰ ਰੱਖਣ ਜੋਗੀ ਜਗ੍ਹਾ ਨਹੀਂ, ਜਿੰਨਾ ਕਿ ਸੰਗਤਾਂ ਦਾ ਇਕੱਠ ਹੋ ਚੁੱਕਾ ਸੀ ਇੱਥੇ। ਅਸੀਂ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਹਾਂ ਕਿ ਦੇਖੋ ਕਿ ਸੰਗਤਾਂ ਦਾ ਪਿਆਰ ਉਤਸ਼ਾਹ ਹੈ। ਦੇਖੋ ਕਿ ਸੰਗਤਾਂ, ਇਹ ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਵਿਸ਼ਾਲ ਨਗਰ ਕੀਰਤਨ ਕਰਤਾਰ ਨਗਰ ਗੁਰਦੁਆਰਾ ਸਿੰਘ ਸਭਾ ਤੋਂ ਹਰ ਸਾਲ 10 ਫਰਵਰੀ ਨੂੰ ਕੱਢਿਆ ਜਾਂਦਾ ਹੈ। ਇਸ ਗੁਰਦੁਆਰੇ ਦਾ ਨਾਮ ਬਾਬਾ ਦੀਪ ਸਿੰਘ ਤੇ ਜਾਣਿਆ ਜਾਂਦਾ ਹੈ। ਬਾਬਾ ਦੀਪ ਸਿੰਘ ਇਸ ਕਰਕੇ ਜਾਣਿਆ ਜਾਂਦਾ ਹੈ ਕਿ ਇਹ ਹਰ ਸਾਲ 10 ਫਰਵਰੀ ਵਾਲੇ ਦਿਨ, ਕਿ 10 ਫਰਵਰੀ ਵਾਲੇ ਦਿਨ ਨਗਰ ਕੀਰਤਨ ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਕੱਢਿਆ ਜਾਂਦਾ ਹੈ। ਤੇ ਸੰਗਤਾਂ ਦਾ ਪਿਆਰ ਉਤਸ਼ਾਹ ਦੇਖੋ ਕਿ ਸੰਗਤਾਂ ਦਾ ਕਿੰਨਾ ਜ਼ਿਆਦਾ ਉਤਸ਼ਾਹ ਵਾ। ਕਿ ਦੇਖੋ ਕਿ ਇੱਕ ਮਹੀਨਾ ਪਹਿਲੇ ਇੱਥੇ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਨੇ ਤੇ ਇੱਕ ਮਹੀਨਾ ਲਗਾਤਾਰ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਂਦੇ ਆ। ਕਿ ਸੰਗਤਾਂ ਦਾ ਪਿਆਰ ਉਤਸ਼ਾਹ ਕਿ ਬਾਬਾ ਦੀਪ ਸਿੰਘ ਦੇ ਨਾਲ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਆ। ਦੇਖੋ ਪੂਰੀ ਰਿਪੋਰਟ News Punjab ਤੇ।